ਪਿਛਲੇ ਬੁੱਧਵਾਰ ਵਾਲੇ ਦਿਨ ਜਿਹੜਾ ਸਾਡੇ ਸ਼ਹਿਰ ਦੇ ਵਿੱਚ ਇੱਕ ਬੜਾ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ ਕੈਲਗਰੀ ਨਿਵਾਸੀ 40 ਸਾਲਾ ਇੱਕ ਵਿਅਕਤੀ ਦੀ ਮੌਤ ਹੋਈ। ਉਸ ਦੀ ਪਹਿਚਾਣ ਜਾਰੀ ਕਰ ਦਿੱਤੀ ਗਈ ਹੈ। ਉਸ ਬਾਰੇ ਦੱਸਿਆ ਗਿਆ ਹੈ ਕਿ ਉਸ ਦਾ ਨਾਮ ਖਾਲਿਦ ਫਾਰੂਕ ਸੀ। ਬੁੱਧਵਾਰ ਦੀ ਰਾਤ ਨੂੰ 8 ਵਜੇ ਦੇ ਨੇੜੇ ਤੇੜੇ ਟੋਇਟਾ ਪ੍ਰੀਅਸ ਗੱਡੀ ਦੇ ਵਿੱਚ ਉਹ ਜਾ ਰਿਹਾ ਸੀ। ਕਰੋਚਾਈਲਡ ਟ੍ਰੇਲ ਦੇ ਉੱਤੇ 5th avenue ਦੇ ਨੇੜੇ ਉਸ ਨੇ ਇੱਕ ਗੱਡੀ ਨੂੰ ਫਸਿਆ ਹੋਇਆ ਦੇਖਿਆ। ਗੱਡੀ ਖਰਾਬ ਹੋ ਗਈ ਸੀ, ਰਾਈਟ ਲੇਨ ਦੇ ਵਿੱਚ ਗੱਡੀ ਉਸ ਦੀ ਫਸੀ ਹੋਈ ਸੀ। ਇਸ ਵਿਅਕਤੀ ਨੇ ਉਸ ਦੀ ਹੈਲਪ ਕਰਨ ਦੇ ਇਰਾਦੇ ਨਾਲ ਗੱਡੀ ਰੋਕੀ ਤੇ ਆਪਣੀ ਗੱਡੀ ਤੋਂ ਜਿਉਂ ਹੀ ਉਹ ਬਾਹਰ ਨਿਕਲਿਆ, ਉਸ ਦੀ ਆਪਣੀ ਗੱਡੀ ਪਿੱਛੇ ਨੂੰ ਰੋਲ ਕਰਨਾ ਸ਼ੁਰੂ ਕਰ ਗਈ। ਇਸ ਨੇ ਇਸ ਦੀ ਕੋਸ਼ਿਸ਼, ਇਹਨੂੰ ਪਤਾ ਹੀ ਨਹੀਂ ਲੱਗਿਆ, ਗੱਡੀ ਪਿੱਛੋਂ ਆ ਕੇ ਟੱਕਰ ਮਾਰਦੀ ਹੈ, ਇਸ ਦੇ ਉੱਪਰ ਆ ਚੜ੍ਹਦੀ ਹੈ, ਇਹ ਉਸ ਗੱਡੀ ਦੇ ਹੇਠਾਂ ਆ ਗਿਆ, ਆਪਣੀ ਹੀ ਗੱਡੀ ਦੇ ਹੇਠਾਂ ਆ ਗਿਆ। ਬਹੁਤ ਸਾਰੇ ਲੋਕ ਨੱਠ ਕੇ ਆਏ, ਇਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਇਸ ਨੂੰ ਮੌਕੇ ਤੇ ਹੀ ਮ੍ਰਿਤਕ ਐਲਾਨ ਦਿੱਤਾ ਗਿਆ। ਗੱਡੀ ਦੇ ਵਿੱਚ ਉਸ ਦਾ ਆਪਣਾ 10 ਸਾਲ ਦਾ ਬੱਚਾ ਵੀ ਬੈਠਾ ਹੋਇਆ ਸੀ, ਜਿਸ ਦੇ ਕੋਈ ਸੱਟ ਫੇਟ ਨਹੀਂ ਲੱਗੀ ਹੈ। ਫਾਰੂਕ ਆਪਣੇ ਪਰਿਵਾਰ ਦੇ ਵਿੱਚ 4 ਬੇਟੀਆਂ ਤੇ ਇੱਕ ਬੇਟਾ ਛੱਡ ਗਿਆ ਹੈ। 10 ਸਾਲ ਦਾ ਬੇਟਾ ਸੀ, 14 ਸਾਲ, 8 ਸਾਲ, 6 ਸਾਲ ਤੇ 1 ਸਾਲ ਦੀ ਉਸ ਦੀਆਂ 4 ਬੇਟੀਆਂ ਨੇ। ਪਿੱਛੇ ਫਰੈਂਡਸ ਤੇ ਕਮਿਊਨਿਟੀ ਮੈਂਬਰਸ ਵੱਲੋਂ ਰਲ ਕੇ ਉਸ ਦੇ ਵਾਸਤੇ ਗੋ ਫੰਡ ਮੀ ਰਾਹੀਂ ਪੈਸੇ ਇਕੱਠੇ ਕੀਤੇ ਗਏ ਨੇ। ਸੰਡੇ ਕੱਲ੍ਹ ਐਤਵਾਰ ਤੱਕ $1,69,000 ਉਸ ਦੇ ਪਰਿਵਾਰ ਵਾਸਤੇ ਇਕੱਠੇ ਕੀਤੇ ਗਏ ਸਨ, ਉਸ ਦੀ ਵਾਈਫ ਨੂੰ ਤੇ ਉਸ ਦੇ ਬੱਚਿਆਂ ਨੂੰ ਸਪੋਰਟ ਦੇਣ ਲਈ। ਆਰੀਅਨ ਸਾਦਾਤ ਤੇ ਉਹਨਾਂ ਦੇ ਕੁਝ ਹੋਰ ਸਾਥੀ ਰਲ ਮਿਲ ਕੇ ਕੈਂਪੇਨ ਰਨ ਕਰ ਰਹੇ ਨੇ ਤਾਂ ਕਿ ਉਸ ਦੇ ਪਰਿਵਾਰ ਨੂੰ ਇਹ ਮਦਦ ਦਿੱਤੀ ਜਾ ਸਕੇ। ਫਾਰੂਕ ਨੂੰ ਯਾਦ ਕੀਤਾ ਜਾ ਰਿਹਾ ਹੈ ਇੱਕ ਅਜਿਹੇ ਵਿਅਕਤੀ ਦੇ ਰੂਪ ਵਿੱਚ ਜਿਹੜਾ ਸੈਲਫਲੈਸ ਵਿਅਕਤੀ ਸੀ, ਨਿਸ਼ਕਾਮ ਸੇਵਾ ਕਰਨ ਵਿੱਚ ਉਸ ਦਾ ਭਰੋਸਾ ਸੀ ਤੇ ਅਜਿਹਾ ਹੀ ਕਰਦਾ ਹੋਇਆ ਉਹ ਇਸ ਸੰਸਾਰ ਤੋਂ ਚਲਿਆ ਗਿਆ ਹੈ। ਰੈਡ FM ਦੀ ਮੈਨੇਜਮੈਂਟ, ਅਸੀਂ ਸਟਾਫ ਸਾਥੀ ਸਾਰੇ ਮੇਰੇ ਸਮੇਤ ਅਸੀਂ ਉਹਨਾਂ ਦੇ ਪਰਿਵਾਰ ਦੇ ਦੁੱਖ ਵਿੱਚ ਸ਼ਾਮਲ ਹਾਂ।